ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਿੰਡਾਂ ਦੀ ਵਿਰਾਸਤ ਦੇਖਦੇ ਦੇਖਦੇ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਡੂੰਮਵਾਲੀ ਵਿੱਚ। ਪਿੰਡ ਡੂੰਮਵਾਲੀ ਦਾ ਪਿਛੋਕੜ ਜ਼ਿਲ੍ਹਾ ਬਠਿੰਡਾ ਦੇ ਪਿੰਡ ਪੂਹਲਾ ਤੋਂ ਆ। ਦੋਸਤੋ, ਸਰਦਾਰ ਖੜਕ ਸਿੰਘ ਜੀ ਨੇ ਤਕਰੀਬਨ 2200 ਰੁਪਏ ਦੇ ਵਿੱਚ ਪਿੰਡ ਡੂੰਮਵਾਲੀ ਖਰੀਦਿਆ ਸੀ। ਸਰਦਾਰ ਖੜਕ ਸਿੰਘ ਜੀ ਦੇ ਚਾਰ ਪੁੱਤਰ ਸਨ ਤੇ ਉਹਨਾਂ ਨੇ ਆਪਣੇ ਚਾਰ ਪੁੱਤਰਾਂ ਦੇ ਵਾਸਤੇ ਚਾਰ ਘਰ ਬਣਾਏ ਤੇ ਇਹਨਾਂ ਚਾਰ ਘਰਾਂ ਦੇ ਅੱਠ ਦਰਵਾਜ਼ੇ ਸਨ। ਅੱਜ ਤੁਹਾਨੂੰ ਉਹ ਪੁਰਾਣੇ ਦਰਵਾਜ਼ੇ ਦਿਖਾਵਾਂਗੇ ਇਸ ਪਿੰਡ ਦੇ। ਇਹ ਪਿੰਡ ਦੀ ਸੱਥ ਕਹਿ ਸਕਦੇ ਹਾਂ, ਪਿੰਡ ਦੇ ਸੈਂਟਰ ਦੇ ਵਿੱਚ ਨੇ, ਇੱਕੋ ਲਾਈਨ ਦੇ ਵਿੱਚ ਬਣੇ ਹੋਏ। ਦੋਸਤੋ, ਇਹ ਚਾਰ ਦਰਵਾਜ਼ੇ ਨੇ ਤੇ ਚਾਰ ਦਰਵਾਜ਼ੇ ਇਸ ਦੀ ਬੈਕ ਸਾਈਡ ਤੇ ਨੇ। ਇੱਕ ਪੁੱਤਰ ਸਰਦਾਰ ਖੜਕ ਸਿੰਘ ਜੀ ਦਾ, ਜਿਨ੍ਹਾਂ ਦਾ ਨਾਮ ਕਿਰਪਾਲ ਸਿੰਘ ਆ। ਇਹ ਜਿਹੜਾ ਦਰਵਾਜ਼ਾ ਤੁਸੀਂ ਦੇਖ ਰਹੇ ਹੋ, ਇਹ ਸਰਦਾਰ ਕਿਰਪਾਲ ਸਿੰਘ ਜੀ ਦੇ ਪਰਿਵਾਰ ਦਾ ਦਰਵਾਜ਼ਾ ਹੈ। ਇਹ ਪਰਿਵਾਰ ਅੱਜ ਵੀ ਇਸ ਘਰ ਦੇ ਵਿੱਚ ਰਹਿ ਰਿਹਾ ਹੈ। ਇਸ ਪਰਿਵਾਰ ਨੇ ਆਪਣੀ ਵਿਰਾਸਤ ਆ ਜਿਹੜੀ ਉਸ ਨੂੰ ਸਾਂਭਿਆ ਹੋਇਆ। ਦੋਸਤੋ, ਕਹਿੰਦੇ ਆ ਕਿ ਜੀਵਨ ਦੇ ਵਿੱਚ ਪ੍ਰਵਾਸ ਜ਼ਰੂਰੀ ਆ। ਹਰ ਬੰਦਾ ਜੀਵਨ ਦੇ ਵਿੱਚ ਪ੍ਰਵਾਸ ਕਰਦਾ ਤੇ ਬਾਕੀ ਜਿਹੜੇ ਪਰਿਵਾਰ ਨੇ ਉਹ ਇੱਥੋਂ ਜਿਹੜੇ ਹੋਰ ਕੰਮਾਂ ਧੰਦਿਆਂ ਦੇ ਵਾਸਤੇ ਬਾਹਰ ਜਾ ਕੇ ਸੈੱਟ ਹੋਏ, ਹੋਰ ਸ਼ਹਿਰਾਂ ਦੇ ਵਿੱਚ ਜਾ ਕੇ ਸੈੱਟ ਹੋ ਗਏ। ਤਾਂ ਦੋਸਤੋ, ਜਿਹੜੀਆਂ ਪਰਿਵਾਰ ਦੇ ਉਹ ਦਰਵਾਜ਼ੇ ਉਹ ਸਾਰੇ ਅੱਜ ਵੀ ਉਸੇ ਤਰ੍ਹਾਂ ਦੇਖਣ ਨੂੰ ਮਿਲਦੇ ਨੇ। ਇਸ ਦਰਵਾਜ਼ੇ ਨੂੰ ਜਿਹੜਾ ਸਮੇਂ-ਸਮੇਂ ਤੇ ਸਾਂਭ ਸੰਭਾਲ ਤੇ ਰੰਗ ਰੋਗਨ ਹੁੰਦਾ ਰਹਿੰਦਾ। ਇਸ ਦੇ ਜਿਹੜੇ ਇਹ ਸਾਹਮਣੇ ਤਖਤੇ ਲੱਗੇ ਹੋਏ ਆ, ਇਹ ਵੀ ਪੁਰਾਣੇ ਤਖਤੇ ਆ। ਬਹੁਤ ਖੂਬਸੂਰਤ ਇਹਨਾਂ ਤਖਤਿਆਂ ਦਾ ਡਿਜ਼ਾਈਨ ਤੇ ਇਹ ਤਖਤੇ ਹੈ ਵੀ ਬਹੁਤ ਭਾਰੇ ਆ। ਇਸ ਤੋਂ ਇਲਾਵਾ ਇੱਕ ਇਹ ਛੋਟਾ ਦਰਵਾਜ਼ਾ, ਇਹ ਵੀ ਉਸੇ ਸਮੇਂ ਦਾ ਪੁਰਾਣਾ ਦਰਵਾਜ਼ਾ ਹੈ। ਦੋਸਤੋ, ਪੁਰਾਣੇ ਘਰ ਹੋਣ ਕਰਕੇ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹ ਵੀ ਦੇਖਣ ਨੂੰ ਮਿਲਦੀਆਂ ਨੇ। ਇਸ ਜਿਹੜੇ ਘਰ ਦੇ ਵਿੱਚ ਇਹ ਕਮਰਾ, ਇਸ ਦੀ ਜਿਹੜੀ ਪੁਰਾਣੀ ਇਹ ਸੰਦੂਕੀ ਛੱਤ ਆ, ਛੱਤ ਦਾ ਡਿਜ਼ਾਈਨ ਦੇਖਣ ਵਾਲਾ ਹੈ, ਕਿੰਨਾ ਖੂਬਸੂਰਤ ਤਰੀਕੇ ਦੇ ਨਾਲ ਜਿਹੜੀ ਛੱਤ ਆ ਇਹ ਬਣੀ ਹੋਈ ਆ। ਇਸ ਤੋਂ ਇਲਾਵਾ ਇੱਕ ਇਹ ਪੁਰਾਣਾ ਸ਼ੀਸ਼ਾ ਲੱਕੜ ਦਾ ਉਹ ਵੀ ਪਿਆ ਹੋਇਆ, ਜਿਸ ਨੂੰ ਅੱਜ ਕੱਲ੍ਹ ਡਰੈਸਿੰਗ ਟੇਬਲ ਵਗੈਰਾ ਕਹਿ ਦਿੰਦੇ ਆ। ਤਾਂ ਦੋਸਤੋ, ਉਸ ਤੋਂ ਇਲਾਵਾ ਇੱਕ ਇਹ ਨਾਲ ਡਰਾਇੰਗ ਰੂਮ ਆ। ਇਸ ਦੇ ਵਿੱਚ ਵੀ ਜਿਹੜਾ ਪੁਰਾਣਾ ਫਰਨੀਚਰ ਆ ਉਹ ਦੇਖਣ ਨੂੰ ਮਿਲਦਾ। ਪੁਰਾਣੀਆਂ ਕੁਰਸੀਆਂ ਅੱਜ ਵੀ ਜਿਹੜੀਆਂ ਸਾਂਭੀਆਂ ਹੋਈਆਂ ਨੇ ਲੱਕੜ ਦੀਆਂ, ਇਹ ਵੀਡੀਓ 'ਚ ਦਿਖਾਈ ਦੇ ਰਹੀਆਂ। ਇਸ ਤੋਂ ਇਲਾਵਾ ਜਿਹੜੀ ਇਹ ਫਰਸ਼ ਪਈ ਹੋਈ ਆ, ਇਹ ਫਰਸ਼ ਵੀ ਬਹੁਤ ਪੁਰਾਣੀ ਆ ਦੋਸਤੋ।
ਇਸ ਦੇ ਵਿੱਚ ਕੋਈ ਸ਼ੀਸ਼ਾ ਵਗੈਰਾ ਨਹੀਂ ਭਰਿਆ ਗਿਆ। ਪਰਿਵਾਰ ਦੱਸਦਾ ਕਿ ਇਸ ਨੂੰ ਥੋੜ੍ਹਾ ਥੋੜ੍ਹਾ ਕਰਕੇ ਰੰਗ ਕਰਕੇ, ਇੱਕ ਰੰਗ ਨੂੰ ਸੁਕਾ ਕੇ ਉਸ ਤੋਂ ਬਾਅਦ ਦੂਜਾ ਰੰਗ ਭਰਿਆ ਜਾਂਦਾ ਸੀ। ਇਹ ਬਾਹਰਲੇ ਪਾਸੇ ਇਸੇ ਰੂਮ ਦੇ ਅੰਦਰ ਦੀ ਜਾ ਕੇ ਆ ਜਿਹੜੀ ਇੱਕ ਲੌਬੀ ਬਣੀ ਹੋਈ ਆ ਬੈਠਣ ਦੇ ਵਾਸਤੇ। ਇਸ ਦਾ ਇੱਕ ਗੇਟ ਬਾਹਰ ਨੂੰ ਖੁੱਲ੍ਹਦਾ ਤੇ ਦੂਸਰਾ ਗੇਟ ਆ ਜਿਹੜਾ ਉਹ ਡਰਾਇੰਗ ਰੂਮ ਦੇ ਵਿੱਚ ਖੁੱਲ੍ਹਦਾ। ਜਿਹੜੇ ਪਹਿਲਾਂ ਘਰ ਬਣਦੇ ਸੀ, ਹਵੇਲੀਆਂ ਬਣਦੀਆਂ ਸੀ, ਉਹਨਾਂ ਨੂੰ ਬਣਾਉਣ ਦੀ ਜਿਹੜੀ ਇੱਕ ਤਕਨੀਕ ਆ ਉਹ ਵੱਖਰੀ ਸੀ। ਇਸ ਤੋਂ ਇਲਾਵਾ ਗੱਲ ਕਰੀਏ ਤਾਂ ਇਸੇ ਲਾਈਨ ਦੇ ਵਿੱਚ ਹੀ ਇਸ ਤਰ੍ਹਾਂ ਦੇ ਜਿਹੜੇ ਤਿੰਨ ਦਰਵਾਜ਼ੇ ਹੋਰ ਨੇ, ਕਿਉਂਕਿ ਸਰਦਾਰ ਖੜਕ ਸਿੰਘ ਜੀ ਦੇ ਚਾਰ ਪੁੱਤਰ ਸੀ ਤੇ ਚਾਰ ਪੁੱਤਰਾਂ ਦੇ ਵਾਸਤੇ ਜਿਹੜੇ ਇਹ ਚਾਰ ਘਰ ਬਣਾਏ ਤੇ ਇਹਨਾਂ ਦੇ ਅੱਠ ਦਰਵਾਜ਼ੇ ਸੀ। ਅੱਠ ਦਰਵਾਜ਼ਿਆਂ ਦਾ ਮਕਸਦ ਚਾਰ ਮਰਦਾਨਖਾਨਾ ਤੇ ਚਾਰ ਜਨਾਨਖਾਨਾ। ਜਿਹੜੇ ਮਰਦਾਨਖਾਨਾ ਸੀ, ਉਹ ਜਿਹੜੇ ਪਾਸਿਓਂ ਮੇਨ ਐਂਟਰੀ ਹੁੰਦੀ ਆ ਉਸ ਪਾਸੇ ਸੀ ਤੇ ਇਸੇ ਪਾਸੇ ਜੇਕਰ ਕੋਈ ਬਾਹਰੋਂ ਆਉਂਦਾ ਤਾਂ ਉਹ ਇੱਥੇ ਠਹਿਰਦਾ ਸੀ ਤੇ ਜਿਹੜੇ ਪਰਿਵਾਰ ਸੀ ਉਹ ਪਿਛਲੇ ਪਾਸੇ ਸੀ, ਉਹ ਦਰਵਾਜ਼ੇ ਬੈਕ ਸਾਈਡ ਤੇ ਬਣੇ ਹੋਏ ਸੀ। ਇਹ ਸਾਹਮਣੇ ਵਾਲੇ ਜਿਹੜੇ ਦੋਸਤੋ ਚਾਰ ਦਰਵਾਜ਼ੇ ਆ, ਤੁਹਾਨੂੰ ਚਾਰਾਂ ਪਰਿਵਾਰਾਂ ਦੇ ਇਸ ਵੀਡੀਓ ਦੇ ਰਾਹੀਂ ਅਸੀਂ ਦਿਖਾ ਰਹੇ ਹਾਂ। ਬਹੁਤ ਖੂਬਸੂਰਤੀ ਆ ਇਹਨਾਂ ਦਰਵਾਜ਼ਿਆਂ ਦੀ। ਕੁਛ ਦਰਵਾਜ਼ਿਆਂ ਦੀ ਸਾਂਭ ਸੰਭਾਲ ਹੁਣ ਮੌਜੂਦਾ ਸਮੇਂ ਦੇ ਵਿੱਚ ਓਨੀ ਨਹੀਂ ਹੋ ਰਹੀ, ਪਰ ਇਹ ਬਣੇ ਜਿਸ ਤਰੀਕੇ ਦੇ ਆ ਤਾਂ ਇਹਨਾਂ ਦੀ ਖੂਬਸੂਰਤੀ ਦਰਵਾਜ਼ਿਆਂ ਦੀ ਦੋਸਤੋ ਅੱਜ ਵੀ ਦੇਖਣ ਵਾਲੀ ਆ। ਇਹਨਾਂ ਨੂੰ ਤਾਲੇ ਲੱਗੇ ਹੋਏ ਆ। ਇਹ ਜਿਹੜੀ ਪੂਰੀ ਗਲੀ ਆ ਉਹ ਇੱਕੋ ਪਰਿਵਾਰ ਦੀ ਆ। ਇਹ ਵੀ ਦਰਵਾਜ਼ਾ ਇਹਨਾਂ ਦੇ ਸਾਹਮਣੇ ਆ, 1957 ਦਾ ਬਣਿਆ ਹੋਇਆ। ਇਸ ਦੀ ਵੀ ਜਿਹੜਾ ਇੱਕ ਡਿਜ਼ਾਈਨ ਆ ਉਹ ਆਪਣਾ, ਇਸ ਦੀ ਆਪਣੀ ਇੱਕ ਟੌਰ ਆ। ਤਾਂ ਦੋਸਤੋ, ਇਹ ਸਾਰੇ ਇੱਕੋ ਲਾਈਨ ਦੇ ਦਰਵਾਜ਼ੇ ਆ ਜਿਹੜੇ ਤੁਹਾਨੂੰ ਇਸ ਪਰਿਵਾਰ ਦੇ ਦਿਖਾ ਰਹੇ ਆ। ਇਹ ਬੈਕ ਸਾਈਡ ਵਾਲੇ ਸ਼ਾਇਦ ਦਰਵਾਜ਼ੇ ਸੀ, ਇਹ ਕਨਫਰਮ ਤਾਂ ਨਹੀਂ ਮੈਂ ਕਰ ਪਾਇਆ। ਇਹ ਦਰਵਾਜ਼ੇ ਜਿਸ ਤਰ੍ਹਾਂ ਵਿੱਖ ਤੋਂ ਪਤਾ ਲੱਗਦਾ ਕਿ ਪਰਿਵਾਰ ਜਦੋਂ ਵੰਡੇ ਜਾਂਦੇ, ਹਿੱਸੇ ਵੰਡੇ ਜਾਂਦੇ ਆ, ਤਾਂ ਇਹ ਅੱਧਾ ਕੁ ਦਰਵਾਜ਼ਾ ਅੱਜ ਵੀ ਖੜ੍ਹਿਆ ਹੋਇਆ। ਦੋਸਤੋ, ਤੁਹਾਨੂੰ ਇਹ ਪਿੰਡ ਡੂਮਵਾਲਾ ਦੀ ਪੁਰਾਣੀ ਵਿਰਾਸਤ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਤੱਕ ਪਹੁੰਚਦੀ ਕਰਨ ਦੇ ਵਿੱਚ ਸਾਡੀ ਮਦਦ ਜ਼ਰੂਰ ਕਰਿਓ। ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।